ਲੈ, ਇਹਨੂੰ ਤੇ ਅੱਜ ਹੌਲੀ ਕਰਕੇ ਹੀ ਆਉਣਾ ਪੈਣਾ, ਮੇਰਾ ਤੇ ਚਿੱਤ ਨਹੀਂ ਕਰਨ ਡਿਆ। ਇਹਨੇ ਕੀ ਕੀ ਪੰਪ ਦਿੱਤੇ ਆ ਆ ਕੇ ਹੈਂ ਆ ਵੇਖ, ਗੱਲਾਂ ਤੈਨੂੰ ਵੀਹ ਆਉਂਦੀਆਂ ਤਾਂ ਘਰੇ ਵੜਨ ਨੂੰ ਜੀ ਨਹੀਂ ਕਰਦਾ। ਕੰਮ ਕਰਨ ਸਿਆਣਿਆਂ ਦੇ ਨੂੰ ਦੱਸਣਾ ਆਉਂਦਾ ਹੈਂ। ਘਰੇ ਤੇ ਅੰਦਰਾ ਗੋਡੇ ਗੋਡੇ ਘਾਹ ਹੋ ਗਿਆ, ਮੌਤ ਪੈਂਦੀ ਆ। ਕੰਮ ਕਰਨ ਕਹਿੰਦੇ ਲੋਕਾਂ ਦੇ ਘਰੇ ਲੂਤੀਆਂ ਨੂੰ ਬੜੀਆਂ ਲਾਉਣੀਆਂ ਆਉਂਦੀਆਂ। ਇਹਨੇ ਕਿੱਡੀ ਨਿੱਕੀ ਨੂੰ ਪੰਪ ਚੜਾ ਕੇ ਆਂਦੀ ਆ, ਵੇਖਾਂ ਕੀ ਕਰਦੀ ਆ। ਇੱਥੇ ਤੇ ਹੈ ਹੀ ਨਹੀਂ, ਕਿੱਥੇ ਹੋਈ ਆ। ਵੇਖ, ਲੋਕੀ ਆਂਦੇ ਵਾਕਈ ਕਚੱਜੀ ਕਚੱਜੀ ਦੀ ਕਚੱਜੀ ਰਹਿਣਾ ਇਹਨੇ ਇਹਦਾ ਨਰਕ ਪਾਇਆ। ਉਹ ਵੇਖ ਟੱਕ ਬੈਠੀ ਬੰਨੀ ਤੇ ਕੋੜਿਆਂ ਵਾਂਗੂ, ਤੇ ਤੂੰ ਰਹਿ ਰਾਤ ਦੇ ਵੇਲੇ ਲੋਕੀ ਘਰੇ ਵੜਦੇ ਆ ਤੇ ਇਹ ਲੂਤੀਆਂ ਪਹਿਲਾਂ ਮੇਰੇ ਲਈ। ਹੁਣ ਇਹਨਾਂ ਦੇ ਬੂਹੇ ਸਬਜ਼ੀ ਲੈਣ ਚੜੀ ਹੋਈ ਹੈ ਤੇ ਹੋਏ ਕੰਮ ਵੀ ਕਿਤੇ। ਕਰ ਲੈ ਕਰ ਲੈ, ਹੋਰ ਪਰੇ ਨੂੰ ਮੂੰਹ। ਤੇਰੇ ਨਾਲ ਹੀ ਆਈ ਮੈਂ ਚਾਰ ਹੱਥ ਕਰਨਾ,
ਹੱਥ ਤੇ ਦੋ ਹੁੰਦੇ, ਤੂੰ ਕਿਹੜਾ ਚਾਰ ਕਰ ਲੈਣੇ ਆ?
ਤੇਰੇ ਨਾਲ ਮੈਂ ਚਾਰ ਹੀ ਕਰਨੇ, ਨਾਲ ਮੈਂ ਲਿਆਉਣ ਲੱਗੀ ਮਾਸਟਰ ਨੂੰ ਵੀ। ਹੈਂ, ਮੈਂ ਉਹਨੂੰ ਵੀ ਲਿਆਉਣ ਲੱਗੀ ਖਿੱਚ ਕੇ।
ਮਾਸਟਰ ਨੂੰ ਛੱਡ ਕੇ ਭਾਵੇਂ ਕਿਸੇ ਜੱਜ ਨੂੰ ਲੈ। ਕੀ ਗੱਲ ਹੋਈ ਆ?
ਨਹੀਂ, ਤੂੰ ਕੀ ਮੈਨੂੰ ਦੱਸ ਵੀ ਕੀ ਕਹਿ ਕੇ ਆਈ ਮੇਰੀ ਦਰਾਣੀ ਨੂੰ, ਕਿਹੋ ਜਿਹੀਆਂ ਲੁੱਤੀਆਂ ਲਾ ਕੇ ਆਈ?
ਗੱਲ ਕੀ ਹੋਈ ਆ?
ਤੂੰ ਮੇਰੇ ਨਾਲ ਲਾ ਲਓ ਲਾ ਲਓ, ਮੈਨੂੰ ਕਹਿੰਦੀ ਸਿਆਣਿਆਂ ਕੋ ਹੋ ਕੇ ਆਈ, ਉਹ ਸੱਚੀ ਕਹਿ ਕੇ ਗਈ ਹੈ। ਕੀ ਕਹਿ ਕੇ ਆਈ ਹੈ ਤੂੰ?
ਪਹਿਲਾਂ ਮੈਨੂੰ ਇਹ ਦੱਸ, ਤੇਰੀ ਦਰਾਣੀ ਨਾ ਮੇਰੇ ਘਰ ਆਵੇ ਨਾ ਜਾਵੇ, ਨਾ ਮੈਂ ਤੇਰੀ ਤਰ੍ਹਾਂ।
ਹੂੰ ਲੈ ਤੇ ਤੂੰ ਤੇ ਕਿਸੇ ਦੇ ਘਰ ਨਹੀਂ ਜਾਂਦੀ।
ਮੇਰੀ ਸੁਣ ਲਈ, ਮੈਂ ਤੇਰੀ ਸੁਣੀ ਨਾ ਚੁੱਪ ਕਰਕੇ, ਹੁਣ ਤੂੰ ਮੇਰੀ ਸੁਣ ਧਿਆਨ ਨਾਲ।
ਹਾਂ ਹਾਂ ਹਾਂ, ਸੁਣਾ ਸੁਣਾ, ਤੂੰ ਕੀ ਸੁਣਾ, ਚੱਲ ਛੇਤੀ ਸੁਣਾ।
ਨਾ ਮੈਂ ਤੇਰੀ ਦਰਾਣੀ ਕੋਲ ਵੇਖ ਪੰਮੋ ਨਾ ਕਦੀ ਆਈ, ਨਾ ਮੈਂ ਕਦੀ ਗਈ, ਨਾ ਉਹਦੀ ਤੇ ਮੇਰੀ ਬਣਦੀ ਆ, ਠੀਕ ਆ ਨਾ?
ਹੂੰ ਹਾਂ, ਨਾ ਨਾ ਨਾ, ਤੂੰ ਤੇ ਕਦੀ ਕਿਸੇ ਦੇ ਬੂਹੇ ਨਹੀਂ ਚੜੀ, ਤੈਨੂੰ ਮੈਂ ਵੇਖਿਆ ਭਲਾ?
ਸਗਾਤੇ ਮੈਂ ਤਾਂ ਤੇਰੇ ਕੋਲ ਆਉਣੀ ਆ, ਉਹਦੇ ਕੋਲ ਤਾਂ ਮੈਂ ਕਦੀ ਗਈ ਨਹੀਂ, ਨਾ ਉਹ ਮੇਰੇ ਕੋਲ ਬੈਠੀ, ਉਹਦੇ ਅੰਦਰੋਂ ਹੀ ਨਹੀਂ ਨਿਕਲਦੀ।
ਹਾਂ, ਨਾ ਨਾ ਨਾ,
ਜਦੋਂ ਤੁਹਾਡੇ ਘਰ ਜਾਂਦੀ ਉਹ ਅੰਦਰੇ ਬੈਠੀ ਹੁੰਦੀ, ਕਦੀ ਅੰਦਰੋਂ ਬਾਹਰ ਨਿਕਲੀ ਉਹ?
ਜਿੰਨੇ ਆਂਦੇ ਕੰਨ ਭਰਨੇ ਉਹਨਾਂ ਜਿਹੜੇ ਖਰੋਨ ਪੁੱਟੀ ਵਿੱਚ ਬੈਠਾ ਉਹ ਚ ਵੀ ਜਾ ਵੜਦਾ ਵਾ।
ਤੂੰ ਮੇਰੀ ਭਲਮਾਨਸੀ ਦਾ ਫਾਇਦਾ ਨਾ ਚੁੱਕ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਈ ਆ।
ਹਾਂ, ਨਾ ਨਾ, ਤੇਰੀ ਵਰਗੀ ਭਲਮਾਨ ਸੀ ਤੇ ਇੱਥੇ ਡੇਰੇ ਤੇ ਮੈਂ ਨੀ ਕਿਹਨੂੰ ਵਸਣ ਨਾ ਦਵੇ।
ਮੈਂ ਤੇਰੇ ਨਾਲ ਕਰਦੀ ਹਲੇਮੀ ਨਾਲ ਗੱਲ ਜੇ, ਤੇਰੇ ਨਾਲ ਪਿਆਰ ਨਾਲ, ਠੀਕ ਹੈ ਨਾ? ਮੇਰੀ ਸੁਣ ਲੈ ਗੱਲ, ਨਾ ਮੈਂ ਤੇਰੀ ਦਰਾਣੀ ਨੂੰ ਕੋਈ ਗੱਲ ਕਹੀ ਆ। ਹਾਂ, ਜੇ ਉਹਨੂੰ ਇੱਥੇ ਸੱਦ ਲਾ, ਜੇ ਉਹ ਮੇਰਾ ਨਾਂ ਲੈਂਦੀ ਆ ਵੀ ਮੈਂ ਤੈਨੂੰ ਇਹ ਗੱਲਾਂ ਕਹੀਆਂ ਵਾ, ਬਾਬਿਆਂ ਨੇ ਜਾਣੀ ਜੇ ਮੈਂ ਉਹਨੂੰ ਸਿਖਾਇਆ।
ਹੂੰ ਤੇ ਜਿਹਨੇ ਚੁਗਲੀਆਂ ਕਰਨਾ ਕਦੀ ਕਹਿੰਦਾ ਹੁੰਦਾ ਵੀ ਮੈਂ ਹਾਂ ਗੱਲ ਕੀਤੀ ਹੈ, ਜਾਂ ਉਹ ਕਹੂ ਉਹਨੇ ਕੀਤੀ ਹੈ? ਹੈਂ,
ਤੂੰ ਬਹੁਤ ਸਿਆਣੀ ਆਂ, ਜਿਹੜੀਆਂ ਏਦਾਂ ਦੀਆਂ ਆ ਕੇ ਗੱਲਾਂ ਕਰਦੀ ਫਿਰਦੀ, ਜਾ ਜਾ ਕੇ ਕੰਮ ਕਰ ਜਾ ਕੇ।
ਆ ਤੈਨੂੰ ਸਿਆਣੀ ਨੂੰ ਮੈਂ ਵੇਖ ਆਈ ਆ, ਗੋਡੇ ਗੋਡੇ ਘਾਹ ਇੱਥੇ ਆ ਕੇ ਲੋਕਾਂ ਦੇ ਬੂਹਿਆਂ ਗਾੜੀ ਬੈਠੀ ਆ, ਆ ਘਾਹ ਤੇ ਤਾਂ ਪੁੱਟਿਆ ਨਹੀਂ ਜਾਂਦੇ ਹੈ। ਲੋਕੀਆਂ ਲੰਗਰ ਪਕਾਉਣ ਦਾ ਟਾਈਮ ਆ ਤੇ ਤੂੰ ਆ ਕੇ ਬਾਹਰ ਬੈਠੀ ਆ। ਉਹ ਮੇਰੇ ਵੱਲੋਂ ਸਬਜ਼ੀ ਲੈਣ ਚੜੀ, ਹੋਰ ਕਿਹਦੇ ਲਵਾਂਗੀ ਸੀ?
ਮੈਂ ਨਹੀਂ, ਜੇ ਤੈਨੂੰ ਮੇਰਾ ਘਾਹ ਇੰਨਾ ਹੀ ਦੁਖਦਾ ਘਰੇ ਤੇ ਤੂੰ ਵੀ ਤੇ ਵਿਹਲੀ ਢਾਕਾ ਤੇ ਹੱਥ ਰੱਖ ਕੇ ਤੇ ਆ ਕੇ ਖਲੋ ਗਈ ਤੇ ਪੁੱਟ ਹੀ ਦਿੰਦੀ ਦੋ ਵਾਰ ਤੇ ਫਿਰ ਤੈਨੂੰ ਪੀੜ ਹੁੰਦੀ?
ਅੱਛਾ, ਹੋਰ ਵੀ ਕੁਛ? ਮੈਂ ਤੇ ਆਪਣੇ ਤੇ ਧੱਪ ਦੀ ਮਾਰੀ ਘਰੇ ਨਹੀਂ ਕੱਖ ਕੀਤਾ, ਮੈਂ ਤੇ ਪੁੱਟਿਆ ਮੇਰੇ ਘਰ ਵਿੱਚ ਚੰਡਿਆ ਪਿਆ ਹੈ, ਸਾਰਾ ਕੰਮ ਮੈਂ ਕਰਾਂ ਆਪਣੇ।
ਘਰ ਚੰਡਿਆ ਜੋ ਮਰਜ਼ੀ ਹੈ, ਮੇ- ਮੇਰੇ ਘਰੋਂ ਇੱਥੋਂ ਚਲੀ ਜਾ, ਜਿੱਥੇ ਮੈਂ ਤੇਰੇ ਬੂਹੇ ਅੱਗੇ ਨਹੀਂ ਨਾ ਬੈਠੀ, ਮੈਂ ਜਿਹਦੇ ਮਰਜ਼ੀ ਬੂਹੇ ਅੱਗੇ ਬੈਠਾ, ਹਵਾ ਆਉਂਦੀ ਮੈਂ ਬਹਿ ਗਈ ਆ।
ਤੂੰ ਚੱਲ ਚੱਲ ਮੇਰੇ ਨਾਲ, ਇੱਥੇ ਲੋਕਾਂ ਨੂੰ ਨਾ ਸੁਣਾਵੀਂ, ਅੰਦਰ ਬਹਿ ਕੇ ਤੇ ਮੇਰੇ ਨਾਲ ਗੱਲ ਕਰ।
ਤੂੰ ਕੀ ਕੀ ਕਹੀ ਕੇ ਆਈ, ਕੀ ਉਹਦੇ ਕੰਨ ਭਰ ਕੇ?
ਚੱਲ ਚੱਲ। ਤੇ ਜੇ ਉਹਨੇ ਕਹਿਤਾ ਨਾ ਵੀ ਮੈਨੂੰ ਇਹ ਗੱਲ ਨਹੀਂ ਕਹੀ, ਤੇ ਤੈਨੂੰ ਮੈਂ ਛੱਡਣਾ ਨਹੀਂ, ਤੇਰੀ ਮੈਂ ਗੁੱਤਨੀ ਤੇ ਵਾਲ ਇੱਕ ਨਹੀਂ ਰਹਿਣ ਦੇਣੇ।
ਮੈਂ ਵੇਖਿਆ ਤੇਰੀ ਕਿੱਦਾਂ ਖੁੰਬ ਠੱਪਦੀ ਹੈ, ਨਾਲ ਉਹਦੀ ਵੀ ਠੱਪਦੀ ਉਹ ਜਿਹੜੀ ਕਹਿਣ ਵਾਲੀ ਹੈ।
ਚੱਲ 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 ਚੱਲ। ਮੈਂ ਕਹੀਆਂ ਨਾ ਸੱਚੀਆਂ ਕਹੀਆਂ, ਹੁਣ ਮਿਰਚਾਂ ਲੱਗਦੀਆਂ ਵਾ।
ਦੌੜ ਕੇ ਆ ਕਿਤੇ ਲਾ ਲਿਆ ਕਰ ਹੱਥ, ਆ ਹੱਥਾਂ ਨੂੰ ਲਾ ਲਿਆ ਕਰ।
ਤੇ ਤੂੰ ਲਾ ਲਾ ਐਡਾ ਕਿਤੇ ਤੂੰ ਮੈਡਮ ਬਣੀ ਆਂ।
ਆ ਆ ਮੇਰਾ ਬੂਹਾ ਵੀ ਹਾਂ ਚੰਡਿਆ ਪਿਆ, ਮੇਰੇ ਬੂਹੇ ਗਾੜੀ ਤੈਨੂੰ ਘਰ ਦਿਖਦਾ ਹੈ?
ਬੜਾ ਚੱਲਿਆ। ਜਾ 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 ਜਾ, ਕੰਮ ਕਰ ਜਾ
ਤੈਨੂੰ ਲੋਕਾਂ ਦੇ ਕਿਤੇ ਦਸੀ ਲੂਤੀਆਂ ਹੀ ਲਾਉਣੀਆਂ ਆਉਂਦੀਆਂ, ਤੈਨੂੰ ਹੋਰ ਕੋਈ ਕੰਮ ਨਹੀਂ? ਤੂੰ ਚੱਲ ਮੇਰੇ ਨਾਲ ਅੰਦਰ ਬਈ ਕੇ ਚੰਗੀ ਤਰ੍ਹਾਂ ਗੱਲ ਕਰ।
ਕਿਤੇ ਅੱਗ ਲੱਗੀ ਜਦੋਂ ਕਿਤੇ ਹੁਣ ਤੇਰਾ ਸੱਚ ਕਹਿਤਾ ਤੇ ਮੈਂ ਤੇਰੀ ਸਣੇ ਕੱਪੜੀ ਨੇ ਅੱਗ ਲੱਗ ਗਈ ਹੈਂ। ਤੇ ਜਿਹੜਾ ਸੱਚ ਹੈ ਤੇ ਸੱਚ ਆ ਵੇ ਆਉਂਦੀ ਆ ਮੈਂ।
ਤੋਰ ਤੋਰ ਤੂੰ ਕੁੜ ਕੁੜ ਨਾ ਕਰ, ਮੈਂ ਉਹਨੂੰ ਵੀ ਫੜ ਕੇ ਲਿਆਉਣੀ ਆ।
ਚੱਲ ਮੈਨੂੰ ਤਾਂ ਘਰ ਮੇਰੇ ਕਿੱਧਰ ਵੜੀ ਜਾਂਦੀ, ਆਪਣੇ ਵੜ ਖਾ।
ਹੈਂ, ਪਿੱਛੇ ਨੂੰ ਹੁਣ ਪੈਰ ਪਿਛਾਂਹ ਕਿਉਂ ਪੁੱਟ? ਕਿਉਂ ਮੈਂ ਕਿਉਂ ਆਪਣੇ ਬੜਾ ਤੇ ਮੈਂ ਇੱਥੇ ਲੈ ਕੇ ਆਉਣੀ ਆ, ਨਾਲੇ ਤੇਰੇ ਘਰੇ ਪਤਾ ਲੱਗੂ ਆਂਢ ਗੁਆਂਢ ਨੂੰ ਕੀ ਕਰਕੇ ਆਈ ਆ ਤੂੰ।
ਲੈ ਤੇ ਤੂੰ ਆਪਣੀ ਦਰਾਣੀ ਨੀ ਸੱਦ ਕੇ ਲਿਆਉਣੀ? ਦਰਾਣੀ ਤੇ ਲਿਆ ਸੱਦ ਕੇ ਭਾਵੇਂ ਮੇਰੇ।
ਮੈਂ ਇੱਥੇ ਲਿਆਉਂਦੀ, ਉਹਨੂੰ ਵੀ ਫੜ ਕੇ ਲਿਆਉਂਦੀ ਗੁੱਤੋਂ, ਉਹਨੂੰ ਵੀ ਮੈਂ ਚਾਰ ਕਰ ਦੇਣਾ।
ਜਾ
ਤੂੰ ਇੱਥੇ ਬਹਿ ਕਰ, ਉਹਨੂੰ ਮੈਂ ਵੇਖ ਕੇ ਆਉਂਦੀ।
ਜਾ ਲੈ ਲੈ ਕੇ ਆ ਮਿੰਟ ਮਾਰ। ਅੱਜ ਤੈਨੂੰ ਮੈਂ ਚੰਗੀ ਤਰ੍ਹਾਂ ਹੀ ਹੌਲੀ ਕਰਦੀ, ਜਿਹੜਾ ਤੂੰ ਮੈਨੂੰ ਬਹੁਤ ਮੇਰਾ ਨਾ।
ਉਹਨਾਂ ਨੇ ਤੇ ਮੈਨੂੰ ਉਹਨਾਂ ਨੇ ਉਹਨਾਂ ਨੇ ਮੇਰਾ ਹੱਥ ਕਰਦਾ ਨਾ। ਚੱਲ ਕੀ ਕਰਨ ਡਈ ਏ?
ਤੁਹਾਨੂੰ ਦਿਖਣ ਨਹੀਂ ਡਿਆ ਕੀ ਕਰਨ ਦੀ?
ਚੱਲ ਤੈਨੂੰ ਮੈਂ ਖੱਟੇ ਮੈਂ ਖਵਾਉਣੀ ਆ ਤੈਨੂੰ, ਉਧਰ ਆ।
ਕੀ ਕਰਾਂਗੇ?
ਉਹ ਜਿਹੜੀਆਂ ਮਗਰ ਮੇਰੀਆਂ ਖੱਟੀਆਂ ਮਿੱਠੀਆਂ ਕੀਤੀਆਂ ਨਾ, ਉਹਨਾਂ ਦੇ ਜਵਾਬ ਦੋ ਮੈਨੂੰ, ਜਿਹੜੀਆਂ ਤੁਸੀਂ ਮੇਰੀਆਂ ਅੰਦਰਾਂ ਲੂਈਆਂ ਪਈਆਂ।
ਮੈਂ ਵਿਹਲੀ ਮੈਂ ਵਿਹਲੀ ਨਹੀਂ ਆ, ਮੈਂ ਪੂਸ ਚਟਨੀ ਕੁੱਟਣ ਲੱਗੀ।
ਚੱਲ ਚੱਲ ਤੂੰ ਵੇਲੀ ਨੂੰ ਬਾਅਦ ਚ ਆ, ਤੈਨੂੰ ਮੈਂ ਖੱਟੀਆਂ ਉੱਥੇ ਵਾਧੂ, ਤੇਰੀ ਚਟਨੀ ਖਾਣ ਨੂੰ ਜੀ ਨਹੀਂ ਕਰਨਾ ਜਦੋਂ ਤੈਨੂੰ ਮੈਂ ਖੱਟਿਆਂ ਕੀਤਾ।
ਮੈਂ ਨਹੀਂ ਜਾਣਾ ਕਿਤੇ ਵੀ। ਹੈ ਕਿਤੇ ਜ਼ਬਰਦਸਤੀ ਦੱਸ ਕਿਤੇ ਐਵੇਂ ਤੂੰ ਤੂੰ ਲਈ ਜਾਂਦੇ।
ਤੂੰ ਚੱਲ, ਮੈਂ ਉਹਨੂੰ ਵੀ ਉੱਥੇ ਲਿਆਂਦਾ ਬਾਇਆ ਵਾ। ਚੱਲ ਚੱਲ, ਮੈਂ ਦੋਵਾਂ
ਮੈਂ ਚਟਨੀ ਕੁੱਟਣ ਲੱਗੀ, ਮੇਰੇ ਕੋਲ ਨਹੀਂ ਜਾਇਆ ਜਾਂਦਾ।
ਮੈਂ
ਚੱਲ ਕਰ ਲੈਂਦਾ, ਕੀ ਗੱਲ? ਚੱਲ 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 ਲਾਈ ਹੋਈ ਏ। ਦੱਸ ਦੋ ਜਾਣਾ ਕਿੱਥੇ?
ਆ ਜਿਹੜੀਆਂ ਮੈਂ ਮਗਰੋਂ ਖੱਟੀਆਂ ਮਿੱਠੀਆਂ ਕੀਤੀਆਂ, ਮੈਨੂੰ ਉਹਨਾਂ ਦੇ ਦੋ ਪਹਿਲਾਂ ਜਵਾਬ। ਜਿਹੜੀ ਜਿਹੜੀ ਤੈਨੂੰ ਉਹ ਕਹਿ ਕੇ ਗਈ, ਤੇਰੇ ਕੰਨੀ ਵਾਲਾ ਪਾ ਕੇ ਗਈ ਆ, ਸਿਆਣਿਆਂ ਦੇ ਗਈ ਆ, ਉਹ ਫਲਾਣ ਕੀਤਾ, ਢੀਂਗ ਕੀਤਾ ਵਾ, ਉਹਨਾਂ ਦੇ ਮੈਨੂੰ ਜਵਾਬ ਦਿਓ।
ਕਿਹਦੇ ਨਾਲ ਖੱਟੀਆਂ ਮਿੱਠੀਆਂ? ਪੂਰੀ ਗੱਲ ਕਰੋ ਨਾ ਕੀ। ਤੇ ਉਹ ਤਾਂ ਤੁਸੀਂ ਜਾਣਦੇ ਹੋ ਜਦੋਂ ਕਦੇ ਝੂਠ ਹੈ।
ਮੈਨੂੰ ਅੱਗ ਲੱਗੀ ਪਈ ਆ।
ਜਾਣਦੇ ਹੋ ਤੁਸੀਂ ਉਹ ਕਦੇ ਝੂਠ ਹੈ?
ਤੇ ਤੂੰ ਮੈਨੂੰ ਕਿਹੜੇ ਦਿਨ ਖਾ ਜਾਂਦੀ ਵੇਖਿਆ, ਮੈਨੂੰ ਇਹ ਦੱਸੀ।
ਮੈਨੂੰ
ਤੁਰ ਹੁਣ ਮੇਰੇ ਨਾਲ ਤੁਰ ਪਾ ਬੰਦੇ ਦੀ ਬਣ ਕੇ ਐਵੇਂ।
ਮੈਨੂੰ ਉਹਨਾਂ ਨਹੀਂ ਦੱਸਿਆ। ਮੈਨੂੰ ਤੁਹਾਨੂੰ ਪਤਾ ਤੁਸੀਂ ਚੋਰ ਨੂੰ ਤਾਂ ਆਪਣੀ ਭਾਰੀ ਪੈ ਜਾਂਦੀ ਦਵਾ ਦਵ, ਕਿਤੇ ਮੇਰੀ ਚੋਰੀ ਨਾ ਪਤਾ ਲੱਗ ਜੇ।
ਕੋਈ ਨਹੀਂ ਕਿ ਤੂੰ ਲੱਗ ਗਈ ਨਾ, ਤੂੰ ਚੱਲ, ਮੈਂ ਉਧਰ ਵੀ ਚੋਰੀ ਜ਼ਾਹਰ ਕਰਾਂ ਤੇ ਤੇਰੀ ਵੀ ਚੋਰੀ ਜ਼ਾਹਰ।
ਮੈਂ ਦੀਦੀ ਚਟਨੀ ਕੁੱਟਣੀ, ਤੁਸੀਂ ਆਪਣਾ ਚਾਰ ਦਾ ਅਰੇਂਜਮੈਂਟ ਕਰ ਲਿਆ, ਲਾ ਲਈਆਂ ਰੋਟੀਆਂ?
ਨਹੀਂ, ਤੂੰ ਮੈਨੂੰ ਇੱਥੋਂ ਹੀ ਕਹਿਤਾ ਵੀ ਹਾਂ ਇਹ ਕਰਦੀ ਹੈ, ਮੈਂ ਜੀ ਨੂੰ ਕੁਝ ਹੋਣ ਦਿਆ ਸੀ, ਪੁੱਛੀ ਮੇਰੇ ਮਾਸਟਰ ਨੂੰ ਹੈ। ਰਾਤੀ ਤੇ ਮੇਰੇ ਬਾ- ਗਾੜੀ ਆਈ ਸੀ ਨਾ ਚੱਲਿਆ ਤੇ ਕਾਹਲੀ ਪੈਂਦੀ, ਮੈਂ ਘੜੀ ਬਾਹਰ ਆਈ, ਮੇਰੇ ਜੀ ਨੂੰ ਕੁਝ ਹੋਣ ਦਿਆ ਸੀ ਤੇ ਤੂੰ ਉਹ ਦੱਸਦਾ ਸਿਆਣੇ ਤੇ ਤੂੰ ਫਿਰ ਬਾਰਾਂ ਵਜੇ ਉੱਠ ਕੇ, ਨਹੀਂ ਨਹੀਂ, ਤੂੰ ਮੈਨੂੰ ਵੇਖਣ ਨਹੀਂ, ਤੂੰ ਫਿਰ ਬਾਰਾਂ ਵਜੇ ਉੱਠ ਕੇ ਕੀ ਕਰ ਲਈ?
ਅੱਛਾ। ਮੈਂ ਤੇ ਆਖਿਆ ਕਦੇ ਬਾਬੇ ਬੂਬੇ ਨੇ ਕਿਹਾ ਹੋਣਾ। ਮੈਂ ਤੇ ਵਾਸ਼ਰੂਮ ਗਈ ਹੋਈ ਸੀ, ਮੈਂ ਤੇ ਵੇਖਿਆ ਤੁਸੀਂ ਤੇ ਇੱਥੇ ਤੁਰੇ ਫਿਰਦੇ, ਬਾਲਟਾ ਜਿਹਾ ਚੁੱਕ ਕੇ ਸਾਰੇ ਵਿਹੜੇ 'ਚ।
ਹਾਏ ਨੀ ਮੈਂ ਮਰ ਜਾ, ਨੀ ਰਹਿਣ ਦੇ, ਨੀ ਰੱਬ ਨੂੰ ਰਹਿਣ ਦੇ, ਮੇਰੇ ਹੱਥ ਤੇ ਬਾਲਟਾ ਉਹ ਹੀ ਹੈਗਾ ਸੀ।
ਉਹ ਬਾਲਟਾ ਜਿਹਾ ਫੜਿਆ ਐ ਤੇ ਕਰੀ ਜਾਂਦੇ ਤੇ ਕੀ ਹੁਣ ਉੱਥੇ ਬੰਦਾ ਅੱਧੀ ਰਾਤ ਸਮਝੇ, ਤੁਹਾਨੂੰ ਦੱਸ।
ਹਾਏ ਹਾਏ ਨੀ ਮੈਨੂੰ ਇਹ ਨੀ ਸਮਝ ਆਉਂਦਾ ਕਿ ਤੈਨੂੰ ਭੂਤ ਕਿਹੜਾ ਦਿਖਿਆ ਹੈ, ਮੈਂ ਤੇ ਐਵੇਂ ਕੀਤਾ ਹੀ ਨਹੀਂ।
ਅੱਛਾ, ਹੁਣ ਦੀਦੀ ਇਹ ਮੁ- ਕੋਈ ਗਲਤੀ ਕਰਕੇ ਵੀ ਮੰਨਦਾ ਦੱਸ, ਤੂੰ ਵੀ ਹੱਦ ਕਰੀ ਜਾਂਦੀ।
ਤੂੰ ਚੱਲ, ਤੂੰ ਚੱਲ, ਮੈਂ ਉਹਦੀ ਨੇਰੀ ਲਿਆਉਣੀ ਤੇ ਨਾਲ ਤੇਰੀ ਲਿਆਉਣੀ ਆ, ਤੂੰ ਚੱਲ।
ਮੈਂ ਤਾਂ ਉਹਦੇ ਕੋਲ ਕਦੀ ਵਿਚਾਰੀ ਕੋਲ ਬੈਠੀ ਵੀ ਨਹੀਂ।
ਮੈਂ ਅੱਜ ਤੋਂ ਬਾਅਦ ਉਹਨੂੰ ਵੀ ਬੂਹਾ ਇੱਥੇ ਮੇਰਾ ਚੜ ਗਈ ਨਾ ਤੇ ਤਾਂ ਕਿ ਜੇ ਤੂੰ ਉਹਦੇ ਬੂਹੇ ਵੜ ਗਈ ਤੇ ਤਾਂ।
ਤੈਨੂੰ ਤੇ ਆਪਣੀ ਭਾਜੀ ਪਈ ਹੈ, ਮੈਂ ਤੇ ਕਦੀ ਉਹਨਾਂ ਕੋਲ ਬੈਠੀ ਵੀ ਨਹੀਂ। ਮੈਂ ਤੇ ਸ਼ਕਲ ਵੇਖੀ ਨੂੰ ਕਿੰਨਾ ਚਿਰ ਹੋ ਗਿਆ ਉਹਨਾਂ ਦੀ ਵੇਖੀ ਨੂੰ।
ਚੱਲ ਤੂੰ ਬੈਠੀ ਰਹਿ ਮੈਂ। ਹਾਂ, ਨਾ ਨਾ ਨਾ, ਤੂੰ ਤੇ ਸ਼ਕਲ ਨਹੀਂ ਵੇਖੀ ਕਦੀ ਉਹਦੀ। ਆ ਵੇਖ, ਜਿਹੜੇ ਤੁਹਾਨੂੰ ਮੈਂ ਖੱਟੀਆਂ ਮਿੱਠੀਆਂ ਕਰਨ ਨਹੀਂ ਦੇਣੀਆਂ ਅੱਜ ਤੋਂ ਬਾਅਦ, ਤੁਸੀਂ ਉਹ ਇਕੱਠੀਆਂ ਬਹਿ ਨਹੀਂ ਸਕਦੀਆਂ, ਤੂੰ ਭੁੱਲ ਗਈ ਕਿ ਉਹਦੀ ਸ਼ਕਲ ਕਿਵੇਂ ਦੀ ਆ।
ਮੈਂ ਤੇ ਹਮ।
ਹਾਂ, ਤੂੰ ਚੱਲ।
ਵੇਖ ਲਾ ਜ਼ਬਰਦਸਤੀ ਲਈ ਜਾਣੀ, ਚੱਲ ਚੱਲ ਚੱਲ।
ਹੈਂ, ਮੈਨੂੰ ਤੇ ਕੋਈ ਹੁਣ
ਮੈਂ ਵੇਹਲੀ ਨਸ, ਮੇਰੇ ਨਿਆਣੇ ਬੈਠੇ ਅੰਦਰ, ਰੋਟੀ ਖਾਣੀ ਪੂਤ ਨੇ, ਚਟਨੀ ਕੁੱਟਣੀ ਮੈਂ।
ਮੈਂ ਪ੍ਰੀਤ ਤੈਨੂੰ ਆਨੀ ਵੀ ਮੇਰੇ ਨਾਲ ਤੁਰ ਪਾ। ਮੈਂ ਤੈਨੂੰ ਕਹਿ ਵੀ ਮੇਰੇ ਨਾਲ ਤੁਰ ਪਾ, ਇੱਥੇ ਲੜਾਈ ਬੰਦੇ ਫਿਰ ਆ ਜਾਣੀ।
ਜਾ, ਮੈਂ ਨਹੀਂ ਜਾਂਦੀ, ਕਰ ਲੈ ਜੋ ਕਰਨਾ, ਮੈਂ ਨਹੀਂ ਜਾਣਾ, ਕਰ ਲੈ ਜੋ ਕਰਨਾ।
ਚੱਲ ਤੁਰ ਤੂੰ ਮੇਰੇ ਨਾਲ। ਉਹਦੇ ਮੂੰਹ ਤੇ ਉਹ ਹੈ ਹੁਣ ਝੂਠ ਚੋਰ।
ਸੱਚੀ ਹੱਦ ਹੋ ਗਈ ਤੇਰੇ ਵਾਲੀ, ਤੂੰ ਤੇ ਮੈਨੂੰ ਤਾਂ ਜੂੰ
ਤੂੰ ਡਰੀ ਕਿਹੜੀ ਗੱਲਾਂ ਜਾਂਦੀ? ਪਾਣੀਆਂ ਪਾਣੀ ਕਿਹੜੀ ਗੱਲਾਂ ਜਾਂਦੀ? ਤੂੰ ਤੁਰ। ਮੈਂ ਵਾਲੋਂ ਕੱਢ ਲੈਣੀ ਹੈ, ਮੁੜ ਕੇ ਫਿਰ ਆਖਣਾ ਮੈਨੂੰ ਮਾਂ ਤੂੰ ਮੈਂ ਵੱਡੀ ਆ, ਤੂੰ ਅਕਲ ਨਹੀਂ ਹੈਗੀ।
ਅੱਛਾ ਪਿੱਛੇ ਲਿਆ।
ਅੰਦਰ ਵੜ ਕੇ ਗੱਲਾਂ ਕੀਤੀਆਂ ਨਾ, ਮੈਨੂੰ ਤਾਂ ਰੋਟੀ ਨਹੀਂ ਕਿਤੇ ਪਾਣੀ ਨਹੀਂ ਲੰਘਿਆ ਕੁੜੀ ਤੋਂ।
ਇਹਨਾਂ ਨੂੰ ਕਦੇ ਮੈਂ ਗੇਟ ਵੀ ਨਹੀਂ ਲੰਘੀ ਵਿਚਾਰਿਆਂ ਦਾ।
ਨਾ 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 ਨਾ, ਤੂੰ ਤੇ ਚੱਲ, ਕੋਈ ਨਹੀਂ, ਨਹੀਂ ਲੰਘੀ ਤਾਂ ਅੱਜ ਲੰਘਾ ਲੈਣੀ ਆ ਨਾ ਤੇਲ ਚੋਕ ਦੀ। ਚੱਲ ਚੱਲ, ਤੂੰ ਛੇਤੀ ਪੈਰ ਸੁੱਟ।
ਲੈ, ਵੇਖ ਲਾ ਦੀਦੀ, ਆ ਕੀ ਇਹ ਕਰੀ ਜਾਂਦੀ, ਮੈਨੂੰ ਤੇ ਸਮਝ ਨਹੀਂ ਆਉਂਦੀ ਇਹਨਾਂ ਦੀ।
ਕੀ ਗੱਲ ਆ?
ਚੱਲ ਕਰ, ਕੀ ਗੱਲਾਂ ਕੀਤੀਆਂ ਮੈਨੂੰ ਇਹ ਦੱਸੋ।
ਕਿਹੜੀਆਂ ਗੱਲਾਂ ਕੀਤੀਆਂ ਤੂੰ? ਸੱਚ ਹਾਂ, ਮੈਂ ਤਾਂ ਕੰਮ ਕਰਨ ਲੱਗ ਪਈ ਅੰਤਰਾ, ਗਰਮੀ ਨੇ ਦਿਮਾਗ ਨਹੀਂ ਕੰਮ ਕਰਦਾ।
ਹਾਂ, ਨਾ ਨਾ, ਹੁਣ ਤੇ ਮੇਰਾ ਦਿਮਾਗ ਨਹੀਂ ਕੰਮ ਕਰਨਾ।
ਪ੍ਰੀਤ, ਮੇਰੀ ਸੁਣ ਗੱਲ, ਮੈਂ ਤੇਰੇ ਕੋਲ ਕਿਹੜੇ ਵੇਲੇ ਗੱਲ ਜਾ ਕੇ ਕੀਤੀ ਵੀ ਇਹ ਸਿਆਣਿਆਂ ਦੇ ਜਾਂਦੀ
ਮੈਂ ਤੇ ਉਹਨਾਂ ਨੂੰ ਕਹੀ ਜਾਂਦੀ ਆ ਕਿ ਨਹੀਂ ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਆਪ
ਹੈ? ਦੱਸ ਹੁਣ।
ਤੇ ਫਿਰ ਮੇਰੇ ਦੋਵੇਂ ਜਾਣੀਆਂ ਨਜਾਇਜ਼।
ਵੇਖਿਆ ਵਾ।
ਪਹਿਲਾਂ ਤੂੰ ਗਈ ਮੇਰੇ ਘਰੇ, ਤੂੰ ਮੈਨੂੰ ਆਖਿਆ ਵੀ ਤੇਰੀ ਕੁੜੀ ਠੀਕ ਹੋ ਗਈ, ਤੂੰ ਮੇਰੇ ਮੁੰਡੇ ਨੂੰ ਕੁਛ ਕਰਤਾ।
ਦੀਦੀ ਮੇਨ ਗੱਲ ਦੱਸਾਂ ਕੀ? ਵਿਹਲੀ। ਦੱਸਾਂ ਦੀਦੀ ਮੇਨ ਗੱਲ ਕੀ ਹੈ? ਮੇਨ ਗੱਲ ਇਹ ਕਿ ਵਿਹਲੀ ਹੈ ਤੇ ਵਿਹਲੀ ਨੂੰ ਕੋਈ ਲੱਭਦਾ ਨਹੀਂ ਕੰਮ, ਤੇ ਰੋਟੀਆਂ ਵੀ ਖਵਾਉਣੀਆਂ ਮਾਸਟਰ ਨੂੰ ਅੱਜ ਚਾਰ ਨਾਲ।
ਇਹਨੇ ਨਾ ਪ੍ਰੀਤ, ਮੇਰੀ ਸੁਣ ਗੱਲ,
ਹਾਂ, ਤੈਨੂੰ ਤਾਂ ਫਾਇਲ ਆਇਆ।
ਆ ਵੇਖ ਲੈ, ਪੂਤਨਾ ਫੜੀ ਫਿਰਦੀ ਹੱਥ 'ਚ, ਸਬਜ਼ੀ
ਪਹਿਲਾਂ ਮੇਰੀ
ਪੂਤਨਾ ਹੀ ਕੁੱਟੇਗੀ ਅੱਜ ਉਹ ਪੂਤਨਾ ਤੈਨੂੰ ਖਾਣ ਦੀ ਲੋੜ ਨਹੀਂ ਪੈਣੀ, ਜਿਹਦੇ ਤੇ ਖੱਟੇ ਖੱਟੇ ਕਰਕੇ ਤੈਨੂੰ ਘੱਲਿਆ ਤਾਂ ਨਾ ਮੈਂ।
ਬਣਾਈ ਆ। ਤੇ ਜਦੋਂ ਦੋਵਾਂ ਜਣੀਆਂ ਨੇ ਫੜਿਆ ਉਦੋਂ
ਇਹਨੇ ਨਾਂ ਲਿਆ ਹੀ ਤੇਰਾ। ਅਹੇ ਮੈਨੂੰ ਪ੍ਰੀਤ ਨੂੰ, ਤੂੰ ਪ੍ਰੀਤ ਕੋਲ ਜਾ ਕੇ ਗੱਲਾਂ ਕਰਦੀ। ਮੈਂ ਕਿਹਾ ਪ੍ਰੀਤ ਤਾਂ ਮੇਰੇ ਕਦੀ ਮੱਥੇ ਵੀ ਨਹੀਂ ਲੱਗੀ, ਮੈਂ ਤਾਂ
ਮੈਂ ਤਾਂ ਕਹਿੰਦੀ ਵੇਖਿਆ
ਮੈਂ
ਤੇਰੇ ਕੋਲ ਬੈਣੀ, ਤੇਰੇ
ਚਾਰ।
ਇਹ ਨਹੀਂ ਕਿਹਾ ਵੀ ਨਾਂ ਲਿਆ ਵਾ, ਮੈਨੂੰ ਉਹਨੇ
ਕੋਲ ਆਉਂਦੀ ਆ।
ਮੈਂ ਤੇ ਇਹ ਵੀ ਨਹੀਂ ਵੇਖਿਆ ਤੁਸੀਂ ਇੰਨੇ ਮੋਟੇ ਹੋ ਗਏ, ਮੈਂ ਤਾਂ ਮਹੀਨਾ ਹੋ ਗਿਆ ਤੁਹਾਨੂੰ ਵੇਖਿਆ ਹੀ ਨਹੀਂ।
ਉਹੀ ਗੱਲ ਕਹੀ ਆ।
ਹਾਂ, ਵੇਖ ਲਾ,
ਹਾਂ, ਨਾ ਨਾ ਨਾ, ਤੂੰ ਤੇ ਦਰਸ਼ਨ ਪਾਏ ਨਹੀਂ, ਹੁਣ ਭੁੱਲ ਜੇਗੀ ਇਹ ਕਿੱਦਾਂ ਦੀ ਹੋ ਗਈ ਆ।
ਤੂੰ ਝੂਠੀ ਆ ਪੰਮੋ, ਜਾ ਘਰ ਚਲ ਜਾ, ਝੂਠੀ ਆ ਤੂੰ।
ਭੁੱਲ ਤੇ ਮੈਂ ਤਾਂ ਜਾਊਂ ਨਾ ਜੇ ਮੈਂ ਰੋਜ਼ ਵੜੀ ਰਹਿੰਦੀ
ਨਹੀਂ, ਮੈਂ ਕਿਉਂ ਜਾਣਾ?
ਤੇਰੀ ਤੇ ਦਰਾਣੀ ਪਹਿਲਾਂ ਤੇਰੇ ਮੂੰਹ ਤੇ ਗੱਲਾਂ ਕਰ ਜਾਂਦੀ ਤੇ ਤੂੰ ਮੇਰੇ ਨਾਲ ਗੁਆਂਢ ਦਾ ਆ ਕੇ ਲੜਦੀ,
ਇਹਨਾਂ ਦੇ ਘਰੇ।
ਤੇ ਦਰਾਣੀ ਦੇ ਤੂੰ ਕੰਨ ਹੀ ਇਹੋ ਜਿਹੇ ਭਰੇ ਤੇ ਦਰਾਣੀ ਨੂੰ ਟਿਕਣ ਨਹੀਂ ਦੇਣ ਡਈ ਹੈਂ।
ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੇ ਤੋਂ ਛਿੱਤਰ ਨਾ ਪੰਮੋ ਖਾ, ਹੁਣ ਨਾ ਖਾ ਲਈ। ਤੇਰੀ ਦਰਾਣੀ ਜਦੋਂ ਕਹੀ ਜਾਂਦੀ, ਤੂੰ ਮੇਰਾ ਕਿੱਦਾਂ ਝੂਠਾ ਨਾਂ ਲੈ ਦੇਗੀ?
ਤੂੰ ਮਾਰ ਕੇ ਵਿਖਾ, ਤੂੰ ਕੌਣ ਹੁੰਦੀ ਮੈਨੂੰ ਮਾਰਨ ਵਾਲੀ? ਤੂੰ ਕੌਣ ਹੁੰਦੀ ਮੈਨੂੰ ਮਾਰਨ ਵਾਲੀ ਹੈ?
ਤੂੰ ਗੋਡੇ ਗੋਡੇ ਗਰਮੀ ਮੇਰੇ ਘਰ ਆ ਕੇ ਮੇਰੇ ਨਾਲ ਲੜਨ ਡਈ ਆ।
ਨਹੀਂ, ਮੈਂ ਇਹਨੇ ਇਹਨੇ ਖਾ ਲਈ, ਤੁਹਾਡੇ ਕੋਲ ਕੀ ਖਾਣੇ ਤੇ ਮੇਰੇ ਤੋਂ ਖਾ ਲੈਣੇ ਆ।
ਨਹੀਂ, ਉਹ ਮੇਰੇ ਘਰ ਠੰਡ ਪੈਂਦੀ।
ਨਹੀਂ ਵੇਖ ਪ੍ਰੀਤ, ਤੁਹਾਡੇ ਘਰ ਦਾ ਮਸਲਾ, ਤੁਸੀਂ ਜੋ ਮਰਜ਼ੀ ਕਰੋ। ਜੇ ਤੇ ਮੈਂ ਤੇਰੇ ਕੰਨ ਭਰਦੀ ਫਿਰ ਤਾਂ ਤੂੰ ਮੈਨੂੰ ਆਪ ਭਰ, ਫਿਰ ਮੈਂ ਵੀ ਗੁਨੇਗਾਰ। ਬਿਨਾਂ ਗੱਲ ਤੋਂ ਗੱਲ ਕਿੱਦਾਂ ਕਰਾ ਦਾਂਗੀ?
ਹੁਣ ਇਹਦੇ ਮੂੰਹ ਤੇ ਕਹਿ ਦੇ ਵੀ ਇਹਨੇ ਗੱਲ ਕੀਤੀ ਹੈ ਮੈਨੂੰ, ਤੂੰ ਬੰਦੇ ਦੀ ਧੀ ਬਣ ਕੇ ਤੇ ਮੂੰਹ ਤੇ ਕਹਿ ਦੇ।
ਉਹਨਾਂ ਕਿਹਾ ਹੀ ਨਹੀਂ, ਮੈਂ ਕਿੱਦਾਂ, ਮੈਂ ਤਾਂ ਉਹਨਾਂ ਕਿਹਾ ਹੀ
ਲੈ, ਤੂੰ ਧੱਕੇ ਨਾਲ ਕਿਉਂ ਬਣਾਉਣੀ ਆ ਨਾ?
ਕਿਉਂ ਉਹ ਹੁਣ ਜਾਣ ਕੇ ਨੀ ਕਹਿੰਦੇ ਕਿਹਾ ਵਾ ਉਹਨੂੰ?
ਲੈ ਲੈ,
ਤੂੰ ਮੈਨੂੰ ਇਹ ਤੇ ਮੈਂ ਕਹਿਤਾ, ਤੂੰ ਕਹਿ ਦੇ ਵੀ ਹਾਂ ਮੈਂ
ਲੈ, ਉਹਨਾਂ ਕਿਹਾ ਹੀ ਨਹੀਂ।
ਹੱਦ ਹੋਈ ਕਿਤੇ
ਕਿਹਾ ਵਾ।
ਮੈਂ ਐਵੇਂ ਕਹਿਣਾ?
ਜਨਾਨੀ ਵਾਲੀ।
ਮੈਂ ਤੈਨੂੰ ਕੱਖ ਨਹੀਂ ਕਹਿੰਦੀ, ਇਹਨੂੰ ਮੈਂ ਹੌਲਿਆ ਕਰਕੇ ਜਾਣਾ ਇੱਕ ਰਾਏ।
ਲੈ,
ਲੈ ਲੈ,
ਤੂੰ ਮੈਨੂੰ ਕਹਿ ਦੇ ਵੀ ਇਹਨੇ ਕਿਹਾ।
ਤੇ ਉਹਦੇ ਕਹਿੰਦੇ ਝੂਠ ਮਾਰਦੇ, ਸਾਫ਼ ਸਾਫ਼ ਕਹਿੰਦੇ ਉਹ ਤੇ ਮਦੋ ਬਦੀ ਮਨਾਈ ਜਾਂਦੇ ਸੀ, ਵਿਹਲੇ ਹੈਗੇ ਈ, ਖਾਣੀਆਂ ਚਾਰ ਨਾਲ, ਅੱਜ ਪਕਾਉਣੀ ਮਾਸਟਰ ਨੂੰ ਚਾਰ ਨਾਲ ਰੋਟੀ ਇਹਨਾਂ ਨੇ।
ਮੈਂ ਕਿਉਂ ਕਹਾਂ ਝੂਠ ਮਾਰਦੇ? ਨਾ ਨਾ, ਅੱਜ ਤੈਨੂੰ ਪਕਾਉਣੀ ਵੀ ਪੈਣੀ ਆ। ਬਸ ਮੈਂ ਫੁਲਕੇ ਉੱਥੋਂ ਚੁੱਕ ਕੇ ਖਾਊ ਜਿੱਥੇ ਤੂੰ ਬਣਾਈ।
ਕਿਉਂ ਸਬਜ਼ੀ ਨਹੀਂ ਬਣਾਈ?
ਸਬਜ਼ੀ ਬਣਾਈ ਆ, ਸਬਜ਼ੀ ਕਿੱਥੇ ਬਣਾਈ ਆ?
ਤੇ ਆ ਜਿਹੜੇ ਤੂੰ ਪਵਾੜੇ ਰੰਗ ਲਾ ਕੇ ਆਈ ਆ, ਉਹ ਉਹਨਾਂ ਦਾ ਕਰਕੇ ਨਹੀਂ ਬਣੀ।
ਸਾਰਾ ਦਿਨ ਤੇ ਚੁਗਲੀਆਂ ਦਾ ਵੇਲ ਨਹੀਂ ਮਿਲਦਾ ਤੇ।
ਜਦੋਂ ਮੈਂ ਤੇਰੇ ਕੋਲ ਗਈ ਆ, ਦਿਮਾਗ ਤੇ ਮੋਟੇ ਦੀਏ, ਉਦੋਂ ਤਾਂ ਇਹ ਕੋਲ ਵੀ ਨਹੀਂ ਸੀ ਹੈਗੀ। ਹੈ ਮੈਂ ਉਹਨੂੰ ਮੈਂ ਕੀ ਚੁਗਲੀ ਲਾਤੀ? ਮੁੜ ਕੇ ਮੈਂ ਤੁਹਾਡੇ ਘਰ ਨਹੀਂ ਗਈ, ਤੂੰ ਘਰੇ ਆ।
ਮੈਨੂੰ ਟੈਨਸ਼ਨ ਦੀ ਮਾਰੀ ਮੈਂ ਨਾ ਮੈਂ ਤਾਂ ਬਤਾਉਂ ਕੀ ਰਹੀ ਹੈ।
ਉਹਦੇ ਮਾਰ ਕੇ ਨਾ ਦੋ ਕੁ ਮਾਂਜਾ ਜਿਹਾ।
ਕੀ ਮੈਂ ਤਾਂ ਕੀ ਚੱਪੇ ਕਹਿ ਕੇ ਆਈ ਆ ਵੀ ਕੰਮ ਨਾ ਕਰੀਏ, ਨਹੀਂ ਤਾਂ ਇੱਥੇ ਕਿ ਸਾਡੀ ਰੋਟੀ ਇਕੱਠੀ ਅੱਜ ਇਹਨੇ ਕਿ ਇਹ ਪਕਾ ਕੇ ਵਿਖਾਵੇ ਮਾਂ ਦਿੱਤੀ ਹੈ।
ਮੈਂ ਤੇ ਪੂਤਨਾ ਕੁੱਟ ਪੂਤਨਾ ਚਟਨੀ ਕੁੱਟਣੀ ਤੇ ਖਿੱਚ ਕੇ ਬਾਂਹ ਲੈ ਆਈ ਮਾਸਟਰ ਰਾਣੀ।
ਨਹੀਂ ਤੇ ਪ੍ਰੀਤ, ਤੁਹਾਡੀ ਰੋਟੀ ਵੱਖਰੀ ਮੈਂ ਕਰਾਂਗੀ।
ਤੂੰ ਮੈਨੂੰ ਰੋਟੀ ਪਕਾ ਕੇ ਵਿਖਾਵੀਂ ਖਵਾ
ਇਹਨੇ ਆਪਣੇ ਲੱਛਣਾਂ ਤੋਂ ਕਰਾਈ ਬਾਬਿਆਂ ਕੋ ਜਾ ਜਾ ਕੇ।
ਸੁਣ ਲਾ, ਸੁਣ ਲਾ, ਸੁਣ ਲਾ।
ਤੂੰ ਮੇਰੀਆਂ ਰੋਟੀਆਂ ਪਕਾ ਚੱਲ ਕੇ, ਤੇ ਮੈਂ ਤਾਂ ਰੋਟੀ ਤੈਨੂੰ ਮੈਂ ਨਹੀਂ ਪਕਾਉਣੀ ਤੇ ਵੰਡ ਪੈਣੀ ਆ ਰੋਟੀ ਕੱਲੀ ਰੋਟੀ ਦੀ ਮੈਂ ਅੱਜ ਨਹੀਂ ਕਰਦੀ।
ਮੈਂ ਨਹੀਂ ਪਕਾਉਂਦੀ, ਮੈਂ ਨਹੀਂ ਪਕਾਉਣੀ, ਕਰ ਲਾ ਜੋ ਕਰਨਾ ਈ। ਮੈਂ ਚੱਲੀ ਤੂਤਨਾ ਪੂਤਨਾ ਕੁੱਟਣ ਲੱਗੀ ਹੂੰ, ਵੇਖ ਲੈਨੇ ਅੱਜ ਤੈਨੂੰ ਵੀ।
ਮੈਂ ਕਿਹਾ ਤੈਨੂੰ ਮੈਂ ਕਰਕੇ ਵਿਖਾਊਂ। ਤੂੰ ਮੈਂ ਕਿਹਾ ਤੇਰੇ ਹੀ ਪੂਤਨਾ ਮੈਂ ਖਾਊਂਗੀ ਤੇ ਵਿੱਚ ਤੇ ਕਹਿ ਕੇ ਚੱਲ ਵੀ ਇਹਨੇ ਕਿਹਾ ਵਾ।
ਮੈਂ ਵਿਹਲੀ ਨਹੀਂ ਐ, ਮੇਰੇ ਨਿਆਣੇ ਬੈਠੇ ਘਰੇ ਰੋਟੀ ਖਾਣ ਨੂੰ, ਤੇਰੇ ਤੇ ਨਿਆਣੇ ਚਾਰ
ਤੂੰ ਇਹਦੇ
ਤੇਰਾ ਤਾਂ ਦਿਮਾਗ ਖਰਾਬ, ਤੂੰ ਤੇ ਧੱਕੇ ਨਾਲ ਉਹਨੂੰ ਮਨਾਈ
ਨਾ ਖਵਾ ਦੇਣੀ।
ਮੈਂ ਸਬਜ਼ੀਆਂ ਖਵਾਉਂਗੀ।
ਜਾਨੀ ਆ, ਧੱਕੇ ਨਾਲ ਹੀ।
ਦੀਦੀ ਇਹਨਾਂ ਨਜਿੱਠ ਲਾ, ਮੈਂ ਤੇ ਚੱਲੀ, ਮੇਰੇ ਤੇ ਨਿਆਣੇ ਰੋਟੀ ਖਾਣੀ
ਤੂੰ ਇਹਦੇ ਮੂੰਹ ਤੇ ਕਹਿ ਕੇ ਜਾ ਵੀ ਹਾਂ ਇਹਨੇ ਗੱਲ ਕੀਤੀ ਹੈ।
ਤੂੰ ਜਾ ਪ੍ਰੀਤ, ਆਪਣੇ ਦੋਵਾਂ ਦੀ ਤਾਂ ਕੋਈ ਗੱਲ ਹੀ ਨਹੀਂ, ਨੱਪ ਕੱਟ
ਬਾਕੀ ਮੈਂ ਜਾਣਾਂਗੀ।
ਵਿਹਲੀ ਆ ਤੇ ਨਾ ਪਰੂ ਨਾ ਧੱਕੇ ਮਾਰ ਕੇ ਘਰੋਂ ਕੱਢੀ।
ਇਕੱਠੀਆਂ ਬੈਠੀਆਂ। ਇਹ ਨਹੀਂ ਹੁਣ।
ਤੇ ਤੂੰ ਤਾਂ ਮੈਂ ਤੂੰ ਚੱਲ ਬਸ ਤੇਰੇ ਨਾਲ ਵੀ ਕਰੂੰ।
ਕਰਕੇ ਆਉਂਦੀ ਆ।
ਤੂੰ ਇੱਥੇ ਹੋ ਕੇ ਨਾ ਤੈਨੂੰ ਮੈਂ ਵੇਖੀ।
ਤੇਰੇ ਖਾ ਕੇ ਨਾ ਜੁੰਡੇ ਜੰਡੇ ਨਾ ਫੜਾ ਕੇ ਹੁੰਦੇ ਹੋਏ।
ਮੈਂ ਕਿਹਾ ਤੂੰ ਚੱਲ, ਤੈਨੂੰ ਉੱਥੇ ਆ ਕੇ ਹੌਲਿਆਂ ਕਰਦੀ ਤੈਨੂੰ ਮੈਂ, ਤੂੰ ਤਾਂ ਚੱਲ ਸਹੀ ਇਸ ਤਰ੍ਹਾਂ ਘਰੇ।
ਵੇਖ ਪੰਮੋ, ਤੇਰਾ ਦਿਮਾਗ ਖਰਾਬ ਹੋ ਗਿਆ, ਤੇਰਾ ਸਾਂਝਾ ਘਰ ਆ, ਤੂੰ ਉਹਦੇ ਨਾਲ ਐਵੇਂ ਵੱਧ ਘੱਟ ਬੋਲਦੀ, ਗੱਲਾਂ ਕਰਦੀ। ਉਹਨੇ ਮੂੰਹ ਤੇ ਇਹ ਗੱਲ ਕਹੀ ਆ ਵੀ ਮੈਂ ਉਹਨੂੰ ਕੁਛ ਨਹੀਂ ਕਿਹਾਗਾ, ਤੇ ਮੈਂ ਤੈਨੂੰ ਕਹੀ ਜਾਂਦੀ ਵੀ ਤੇਰੀ ਇਸੇ ਚ ਭਲਵਾਨ ਸੀ, ਮੇਰੇ ਘਰੋਂ ਚੱਲ ਜਾ।
ਮੈਨੂੰ ਨੀ ਪਤਾ ਵੀ ਤੂੰ ਕੀ ਕਹਿ ਕੇ ਆਈ ਆ, ਕਰਮੋਂ ਪਵਾੜੇ ਸਾਰੇ ਤੇਰੇ ਹੀ। ਅੱਜ ਸਾਡੇ ਘਰ ਦੀ ਰੋਟੀ ਵੱਖਰੀ ਪੀਤੀ, ਤੈਨੂੰ ਮੈਂ ਹੌਲਿਆ ਕਰਕੇ ਛੱਡਣਾ ਹੀ।
ਤੇਰੀ ਤੇ ਦਰਾਣੀ ਆਂਦੀ ਵੀ ਤੇਰੇ ਲੱਛਣਾਂ ਤੋਂ ਵੱਖਰੀ ਹੋਈ, ਤੂੰ ਮਿੰਟ ਮਿੰਟ ਤੇ ਮੇਰਾ ਨਾਂ ਲਾਈ ਜਾਂਦੀ ਆ। ਉਹ ਸਬਜ਼ੀ ਆਂਦੀ ਨਹੀਂ ਜੀ, ਸਾਰੀਆਂ ਗੱਲਾਂ ਤੇਰੇ ਮੂੰਹ ਤੇ ਕਰਕੇ ਗਈ ਆ। ਬਸ ਕਰ ਜਾ, ਮੈਂ ਬਹੁਤ ਸੁਣ ਲਈਆਂ ਤੇਰੀਆਂ ਹੁਣ।
ਸਾਰੇ ਸਾਰੇ ਕਾਰਨਾਮੇ ਤੇਰੇ ਆ।
ਲੈ ਜਾ, ਜਾ ਮੇਰੇ ਘਰੋਂ, ਜਾ, ਜਾ ਮੇਰੇ ਘਰੋਂ, ਜਾ ਘਰੋਂ।
ਤੂੰ ਇੱਥੇ ਮੰਨ ਜਾ ਵੀ ਹਾਂ ਮੈਂ ਨਾ ਮੈਂ ਕਿਉਂ ਜਾਵਾਂ? ਮੈਂ ਤੇ ਉਹਨਾਂ ਚਿਰ ਕਦੀ ਵੀ ਨਾ ਜਾਵਾਂ। ਮੈਂ ਤੇ ਤੇਰੇ ਸਾਰੇ ਭਾਂਡੇ ਨਾ ਸੁੱਟ ਦੂੰਗੀ ਹੈ।
ਇੰਨੀ ਗਰਮੀ ਨਾ ਮੇਰਾ ਦਿਮਾਗ ਖਰਾਬ ਕਰ, ਚੱਲ ਜਾ।
ਮੈਂ ਤਾਂ ਨਾ ਹੀ ਚਾਰ ਫੁਲਕੇ ਪੱਕੇ
ਤੇਰੀ ਤੇ ਦਰਾਣੀ ਵੀ ਅੱਕ ਕੇ ਤੇਰੇ ਤੋਂ ਚੱਲ ਗਈ ਵੀ ਇਹ ਤਾਂ- ਤੂੰ ਬਾਬਾ ਵਾਕਈ ਤਗੜੀ ਕੀ ਖਾਨੀ।
ਤੂੰ ਮੈਨੂੰ ਦੱਸ ਵੀ ਮੇਰੀ ਦਰਾਣੀ ਦੇ ਸਿਰ ਤੇ ਕੀ ਭੁੱਖ ਗਈ?
ਹਾਂ
ਤੂੰ ਮੈਨੂੰ ਤੇ ਕਹਿਤਾ ਨਾ ਵੀ ਹਾਂ ਮੈਂ ਆਹ ਕੰਮ ਕੀਤਾ। ਤੂੰ ਦੱਸ ਵੀ ਉਹਦੇ ਸਿਰ ਤੇ ਕੀ ਧੁੱਪ ਕੇ ਆਈ?
ਨੀ ਭੈਣਾ, ਮੈਂ ਤੇਰੀ ਦਰਾਣੀ ਕੋਲ ਕਦੀ ਨਹੀਂ ਗਈ।
ਉਹ ਤੇ ਅੱਜ ਦੀ ਇਹ ਵਿਆਹੀ ਆਈ ਏਦਾਂ ਮੇਰੇ ਨਾਲ ਬੋਲੀ ਹੈ। ਅੱਜ ਉਹਨੇ ਰੋਟੀਆਂ ਵੱਖਰੀਆਂ ਪਕਾ ਲਈ ਤੇ ਤੂੰ ਮੈਂ ਕਿਹਾ ਤੂੰ ਕੀਤਾ ਕਿਵੇਂ ਕਰਕੇ ਵਿਖਾਵੇਂਗੀ?
ਜਾ, ਕੀਤਾ ਤਾਂ ਕੀਤਾ ਸੀ, ਜਾ ਕਰੋ ਲੈ, ਕੀਤਾ ਤਾਂ ਕੀਤਾ ਸੀ, ਕੀਤਾ ਤਾਂ ਕੀਤਾ ਸੀ, ਜਾ ਕਰੋ ਲੱਤ ਲੈ ਮਾਰੋ, ਕੀਤਾ ਹੀ ਸੀ ਮੈਂ।
ਮੈਂ ਪਕਾਈਆਂ ਰੋਟੀਆਂ ਮੈਂ ਮੈਂ ਦੱਸਾਂ ਮੇਰੇ ਹੱਥੀਂ ਨਾ ਪਵੀਂ।
ਹਾਂ, ਇੱਧਰ ਫੜਾ ਮੇਰਾ ਦੁੱਧ ਫੜਾ ਦੁੱਧ ਮੇਰਾ ਬਾਬਾ ਹੈ।
ਤੇਰੀ ਵਜ੍ਹਾ ਨਾਲ ਮੈਂ ਅੱਜ ਤੈਨੂੰ ਮੈਂ ਦੱਸਾਂ ਮੈਂ ਤੇਰਾ ਸਾਰਾ ਕੁਝ ਮੈਂ ਦੋਸਤ ਤੇ ਤਾਂ ਆਖੀ
ਹਾਂ
ਤੂੰ ਮੈਨੂੰ ਦੱਸ
ਹਾਂ, ਨੀ ਮੇਰਾ ਦੁੱਧ ਡੋਲ ਦੇਣ ਤੇਰਾ ਬਹਿ ਕੇ ਦਿਮਾਗ ਖਰਾਬ।
ਮੇ- ਮੇਰੀ ਗੱਲ ਸੁਣ ਕਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਮੈਨੂੰ।
ਮੈਂ ਤੇਰੀ ਕੋਈ ਗੱਲ ਨਹੀਂ, ਚੱਲ ਜਾ ਮੇਰੇ ਘਰੋਂ। ਮੈਂ ਕੋਈ ਨੀ ਸੁਣਨੀ ਤੇਰੀ ਗੱਲ। ਰੋਟੀਆਂ ਤਾਂ ਮੇਰੇ ਦੁੱਧ ਮੇਰਾ ਮਹਿੰਗੇ ਭਾਅ ਦਾ ਡੋਲ ਦਿੱਤਾ, ਚੱਲ ਦੁੱਧ ਲਿਆ ਘਰੋਂ।
ਮੇਰੀ ਇੱਕ ਗੱਲ ਸੁਣ ਪਹਿਲਾਂ, ਮੈਂ ਉਹਨਾਂ ਤੈਨੂੰ ਕਿਹਾ ਮੇਰੇ ਗੱਲ ਸੁਣ, ਮੈਨੂੰ ਰੋਟੀ ਨਾ ਦੇ।
ਨਹੀਂ ਮੈਂ ਸੁਣਨੀ ਤੇਰੀ ਕੋਈ ਵੀ ਗੱਲ, ਮੈਂ ਨੀ ਸੁਣਨੀ ਕੋਈ ਵੀ ਗੱਲ। ਦਫਾ ਹੋ ਜਾ। ਮੈਂ ਪਹਿਲਾਂ ਤਾਂ ਮੇਰੇ ਨਜਾਇਜ਼ ਨਾਲ ਲਈ ਗਈ, ਉਹ ਸੁਣੀ ਗਈ। ਮੈਂ ਕਦਾ ਦੀ ਮਾਸੀ ਨਾਲ ਗੱਲ ਕਰਦੀ ਤੇਰੇ ਨਾਲ ਮੈਂ।
ਤੂੰ ਮੇਰੇ ਸਿਰ ਕਿਉਂ ਨਾ ਮੈਨੂੰ ਗੁੱਸਾ ਨਹੀਂ ਆਉਂਦਾ, ਤੂੰ ਮੇਰੇ ਨਜਾਇਜ਼ ਨਾ
ਜਦੋਂ ਤੇਰੀ ਦਰਾਣੀ ਕਹਿੰਦੀ ਵੀ ਮੈਂ ਨਹੀਂ ਗੱਲ ਕੀਤੀ, ਤੂੰ ਕਿੱਦਾਂ ਮੇਰਾ ਨਾਂ ਲੈ ਰਿਹਾ ਕਿ ਜਾ ਦਫਾ ਹੋ ਜਾ ਮੇਰੇ ਘਰੋਂ।
ਫਿਰ ਤੂੰ ਤੂੰ ਮੇਰੇ ਮੂੰਹ ਤੇ ਨਹੀਂ ਕੀਤੀ ਆਈ?
ਨਹੀਂ ਕੀਤੀਆਂ ਤੇਰੇ ਮੂੰਹ ਤੇ, ਮੈਂ ਤੇਰੇ ਮੂੰਹ ਤੇ ਕੀਤੀ, ਮੈਂ ਤੇਰੀ ਦਰਾਣੀ ਕੋਲ ਤੇ ਨਹੀਂ ਕੀਤੀ।
ਤੂੰ ਮੇਰੇ ਮੂੰਹ ਤੇ ਨਹੀਂ ਕੀਤੀ ਆਈ? ਮੈਨੂੰ ਚਾਰ ਫੁਲਕੇ ਦੇ ਦੇ।
ਮੈਂ ਅੱਜ ਤੇਰੀ ਵਜ੍ਹਾ ਨਾਲ ਨਾ ਮੈਂ ਰੋਟੀ ਨਹੀਂ ਤਾਂ ਅੱਜ ਸਾਡੇ ਘਰੇ ਬੜੀ ਕਲੇ ਪੈਣੀ ਤੇ ਬੰਦੇ ਤੇਰੇ ਘਰੇ ਆਉਣੇ।
ਚੱਲ ਜਾ, ਚੱਲ ਜਾ, ਮੈਨੂੰ ਨਾ ਗੁੱਸਾ ਚੜਾ, ਆਂਢ ਗੁਆਂਢ ਵੇਖੂਗਾ ਤੇਰੀ ਵੀ, ਮੈਂ ਧੂ ਧੂ ਤੈਨੂੰ ਮੈਂ ਗਲੀ 'ਚ ਮਾਰਨਾ ਹੀ।
ਸਾਡੇ ਘਰ ਇੰਨੀ ਕਲੇ ਪੈ ਗਈ, ਇੰਨੀ ਕਲੇ ਪੈ ਗਈ, ਅੱਜ ਤੀਕ ਨਹੀਂ ਉਹ ਬੋਲਿਆ। ਜੇ ਤੇਰੀ ਵਜ੍ਹਾ ਨਾਲ ਉਹਨੇ ਰੋਟੀ ਨਹੀਂ ਪਕਾਈ ਘਰੇ, ਮੈਨੂੰ ਤਾਂ ਧੱਪ ਚੜਿਆ ਪਿਆ, ਮੇਰੇ ਤੋਂ ਰੋਟੀਆਂ ਪੱਕਦੀਆਂ, ਮੇਰਾ ਤਾਂ ਦਿਮਾਗ ਘੁੰਮਿਆ ਪਿਆ।
ਚੱਲ ਜਾ, ਚੱਲ ਜਾ, ਤੇਰਾ ਗਲੀ 'ਚ ਲੋਕਾਂ ਨੇ ਜਲੂਸ ਵੇਖਣਾ ਈ।
ਪਹਿਲਾਂ ਤੂੰ ਕਿਹਾ, ਫਿਰ ਉਹਨੇ ਕਹਿਤਾ।
ਤੂੰ ਜਾਨੀ ਵੀ ਨਹੀਂ ਜਾਣੀ, ਚੱਲ ਤੇ ਮੈਂ ਤੈਨੂੰ ਰੋਟੀਆਂ ਖਵਾਵਾਂ, ਚੱਲ ਚੱਲ ਮੈਂ ਤੈਨੂੰ ਰੋਟੀਆਂ ਖਵਾਵਾਂ, ਚੱਲ ਚੱਲ।
ਮੈਨੂੰ ਨਾ ਛਿੱਤਰ
ਇਹਨੇ ਤੇ ਗੰਦ ਹੀ ਪਾਇਆ ਹੈ, ਧੱਕੇ ਨਾਲ ਹੀ ਮਨਾਈ ਜਾਂਦੀ। ਦਰਾਣੀ ਉਹਦੀ ਵਿਚਾਰੀ ਕਹਿ ਗਈ ਹੈ ਵੀ ਮੈਂ ਕੁਛ ਨਹੀਂ ਕਿਹਾ, ਆ ਧੱਕੇ ਨਾਲ ਹੀ ਮਨਾਈ ਜਾਂਦੀ ਵੀ ਤੂੰ ਮੰਨ ਵੀ ਉਹਨੂੰ ਕੁਛ ਕਹਿ। ਲੱਛਣਾਂ ਤੇ ਤੇਰੇ ਮਾੜੇ ਹੈ, ਲੱਛਣਾਂ ਤੇਰੇ ਮਾੜੇ ਨਾਲ ਤੈਨੂੰ ਰੋਟੀ ਨਹੀਂ ਮਿਲੀ। ਤੈਨੂੰ ਮੈਂ ਪਰੌਂਠੇ ਲਾ ਕੇ ਦਵਾਂ, ਤੇਰਾ ਕੰਮ ਨੂੰ ਮੇਰੇ ਕਵੇਲਾ ਆ ਗਿਆ। ਕੰਜਰੀ ਬੁੱਢੀ ਸਾਰਾ ਮੇਰਾ ਦੁੱਧ ਡੋਲ ਗਈ ਹੈ ਸਗਾਤ ਜੀ। ਮੈਂ ਪਰੌਂਠੇ ਖਵਾਉਂਦੀ, ਜੇ ਤੂੰ ਚੱਜ ਦੀ ਹੋਵੇਂ ਤੇ ਘਰ ਵਸੇਬਾ ਨਾ ਹੋਵੇ। ਉਹ ਕੰਮ ਕਰਦੀ ਨਾ ਤੂੰ, ਤੇਰੇ ਤਾਂ ਚੁਗਲੀਆਂ ਤੋਂ ਲੱਕ ਨਹੀਂ ਹੈ, ਵੇਲ ਹੈਗਾ ਗਾ। ਹੁਣ ਮੇਰੇ ਕੋਲ ਛਿੱਤਰ ਖਾ ਲੈਣਾ ਸੀ, ਵਾਹਵਾ ਚੰਗੀ। ਮਤਲਬ ਕੰਮ ਨੂੰ ਕਵੇਲਾ ਕਰਤਾ ਮੇਰੇ ਨੂੰ। ਸਗਾਤ ਜੀ ਆਹ ਸਿਰ ਪੀੜ ਹੋਣ ਡੈ ਪਿਆ, ਕੀ ਬੰਦਾ ਕਰੇ, ਗਰਮੀ ਬੜੀ ਹੈ।
ਲਿਆ ਪਾਣੀ ਪੀਵਾਂ ਤੇ ਵੇਖੀ ਨੇ ਕਿਤੇ ਮਾਤੀ ਮਾਰੀ ਮੇਰੀ ਵੀ ਨਾਲ ਧੋ ਕੇ ਲੈ ਗਈ ਉਧਰ ਬਿਮਾਰ ਜੀ। ਲਿਆ ਪਾਣੀ ਪੀਵਾਂ, ਬਹੁਤ ਗਰਮੀ ਲੱਗਣ ਡਈ। ਲੈ
ਪਾਣੀ ਤਾਂ ਤੈਨੂੰ ਮੈਂ ਠੰਡਿਆ ਕਰਦੀ ਆਂ, ਜਿਹੜੀ ਅੱਜ ਤੂੰ ਮੇਰੇ ਨਾਲ ਹਸ਼ਰ ਕਰਾਈ ਆ। ਤੂੰ ਉੱਥੇ ਕੀ ਹੁੰਦਾ ਜੇ ਉਹਦੇ ਮੂੰਹ ਤੇ ਕਹਿ ਦਿੰਦੀ ਵੀ ਹਾਂ ਨੀ ਗੱਲ ਕੀਤੀ ਆ।
ਪਾਣੀ ਵੀ ਪੀਣਾ ਹਰਾਮ ਕੀਤਾ ਵਾ, ਵੇਲੇ ਉਹ ਕਿੱਥੋਂ ਆ ਗਏ ਤੇ ਫੇਰ
ਤੂੰ ਮੇਰੇ ਨਾਲ ਗੱਲ ਤੇ ਕਰ ਲੈ ਪਹਿਲਾਂ, ਪਾਣੀ ਫਿਰ ਲੰਘਾ ਲਈ।
ਤੇ ਕੀ ਹੋ ਗਿਆ ਹੁਣ? ਵਾਹ ਵੱਜੀਆਂ ਉਧਰੋਂ।
ਵੱਜੇ ਮੈਂ ਤਾਂ ਛਿੱਤਰ ਖਾ ਕੇ ਨਾ ਉਹ ਬਵੇ ਮਾਰਨ ਵਾਲੀ ਆ।
ਪੁੱਛੂੰਗੀ ਸਵੇਰੇ ਭਲਾ, ਪੁੱਛੂੰਗੀ।
ਉਹਦੇ ਨਹੀਂ, ਉਹਦਾ ਤਾਂ ਤੂੰ ਉਹਦੇ ਮੂੰਹ ਨਹੀਂ ਲੱਗੀ ਹੈ। ਹੁਣ ਤੂੰ ਕਿੱਦਾਂ ਨੂੰ ਪੁੱਛ ਲੇਂਗੀ?
ਹੁਣ ਪੁੱਛੂੰਗੀ ਨਾ ਸਵੇਰੇ, ਵੱਜੀਆਂ ਵਾਵਾ ਮਾਰੀਆਂ।
ਉਹਦਾ ਤਾਂ ਤੂੰ ਉਹਨੂੰ ਮਹੀਨਾ ਹੋ ਗਿਆ ਵੇਖਿਆ ਹੀ ਨਹੀਂ।
ਹੁਣ ਮੇਰਾ ਪਾਣੀ ਨਾ ਰੁਲੇ, ਮੇਰੇ ਤੋਂ ਵੀ ਖਾ ਲਓਗੇ।
ਮੈਂ ਤੇ ਦੱਸਾਂ ਪ੍ਰੀਤ ਜ਼ਬਾਨ ਸੰਭਾਲ ਕੇ ਘੁੰਮੀ ਮੈਂ ਤੈਨੂੰ ਦੱਸਾਂ।
ਮੈਨੂੰ ਪਾਣੀ ਪੀ ਲੈਣ ਦੋ, ਮੈਂ ਅੱਗੇ ਬੜੀ ਅੱਕੀ ਪਈ ਆ।
ਚੱਲ ਚੱਲ ਤੂੰ ਨਗਾ ਨਗਾ, ਤੂੰ ਜਿਹੜੀ ਅੱਕੀ ਹੈ ਨਾ ਤੇਰੇ ਅੱਕਾ ਕੇਵਾਂ ਤੇਰਾ ਵੇਖੀ, ਮੈਂ ਦੱਸਦੀ ਵੀ ਤੈਨੂੰ ਤਾਂ ਫਿਰ ਤੇਰਾ ਮੈਂ ਕਿਵੇਂ ਲਵਾਉਂਦੀ।
ਉਧਰੋਂ ਵੱਜੀਆਂ ਹੋਣੀਆਂ ਤਾਂ ਹੁਣ ਰਾਤਾ ਤੁਹਾਡਾ ਹੋਣਾ ਵੀ ਇਧਰੋਂ ਵੀ ਖਾ ਹੀ ਲਵਾਂ।
ਨਹੀਂ, ਮੈਨੂੰ ਇਹ ਦੱਸੀ ਕੀ ਮਿਲਿਆ ਮੇਰੀ ਬੇਇੱਜ਼ਤੀ ਕਰਾ ਕੇ? ਜੇ ਤੂੰ ਉਹਦੇ ਮੂੰਹ ਤੇ ਕਹਿ ਦਿੰਦੀ ਵੀ ਹਾਂ ਤੂੰ ਮੈਨੂੰ ਕਹਿ ਕੇ ਆਈ ਆ।
ਪਹਿਲਾਂ ਮੈਨੂੰ ਇਹ ਦੱਸੋ, ਮਿਰਚਾਂ ਕਿਉਂ ਲੱਗਣੀਆਂ ਤੁਹਾਨੂੰ ਇੰਨੀਆਂ ਹੈ? ਮਿਰਚਾਂ ਤਾਂ ਹੀ ਲੱਗਦੀਆਂ ਨਾ, ਕੀਤੇ ਆ ਨਾ ਉਹ ਪੈਸੇ ਪੂਸੇ ਲਾਏ ਹੋਣੇ, ਮਿਰਚਾਂ ਤਾਂ ਲੱਗਦੀਆਂ, ਸੱਚੇ ਨੂੰ ਮਿਰਚਾਂ ਲੱਗਦੀਆਂ ਫਿਰ।
ਨੀ ਭੈਣਾ, ਮੈਂ ਕਿਸੇ ਨੂੰ ਕੱਖ ਨਹੀਂ ਕੀਤਾ, ਤੂੰ ਕਿਉਂ ਮੇਰੇ ਸਿਰ ਨੂੰ ਪਈ? ਤੇਰੇ ਨਿਆਣਿਆਂ ਨੂੰ ਨੀ ਮੈਂ ਕਦੇ ਕਰ ਸਕਦਾ।
ਉਹ ਤੁਹਾਡਾ ਹੁਣ ਉਧਰ ਨੂੰ ਧਿਆਨ ਹੋਣਾ ਵਾ ਨਾ, ਉਧਰ ਤੇ ਪਹਿਲਾਂ ਲਾ ਲਓ, ਫਿਰ ਇੱਧਰ ਵੀ ਆ ਜਾਓਗੇ। ਵਾਰੀ ਵਾਰੀ ਸਾਰਿਆਂ ਦੀ ਵਾਰੀ ਹੁੰਦੀ ਹੈ।
ਹਾਏ ਨੀ ਮੈਂ ਮਰ ਜਾ, ਨੀ ਮੈਨੂੰ ਰੱਬ ਨੇ ਧੀਆਂ ਦਿੱਤੀਆਂ ਹੈ।
ਹੂੰ ਪੁੱਤ ਨੀ ਨਾ ਦਿੱਤਾ ਤਾਂ ਕਰਕੇ।
ਮੈਂ ਤਾਂ ਪੁੱਤ ਪਿੱਛੇ, ਉਹ ਪੁੱਤ ਨਹੀਂ ਹੈ ਮੇਰੇ, ਉਹ ਮੇਰੇ ਪੁੱਤਾਂ ਤੋਂ ਵੀ ਵੱਧ ਨੇ।
ਕੀ ਪਤਾ ਫਿਰ ਤਾਂ ਹੀ ਨੀ ਤੁਰੇ ਫਿਰਦੇ ਬਾਬਿਆਂ ਦੇ, ਨਾ ਹੀ ਮੰਨਦੇ ਹੋਗੇ ਤਾਂ ਹੀ ਬਾਬੇ ਦੇ ਤੁਰੇ ਫਿਰਦੇ ਆ।
ਨੀ ਬਾਬੇ ਦੇ ਤੇ ਮੇਰੇ ਛੱਤਰ ਨਾ ਜਾਵੇ ਸਿਆਣਿਆਂ ਦੇ ਹੈਂ।
ਮੈਨੂੰ ਮੈਨੂੰ ਗਰਮੀ ਬਹੁਤ ਲੱਗਣ ਦੀ, ਮੈਂ ਲੱਗੀ ਨਹਾ ਕੇ ਸੌਣ ਤੇ ਮੈਨੂੰ
ਨਾ ਮੈਂ ਜਾਵਾਂ ਜੰਮੇ ਸਿਆਣੇ ਤੇ ਨਾ ਮੈਂ ਜਾਵਾਂ ਮਰੇ ਤੇ, ਤੇ ਤੂੰ ਮੈਨੂੰ ਕਿੱਦਾਂ ਸਿਆਣਿਆਂ ਦੇ ਰਾਹ ਤੋਂ ਦੱਸਦੀ?
ਅਸੀਂ ਨੀ ਦੱਸਿਆ, ਤੁਸੀਂ ਦੱਸਣ ਦਾ ਸਾਨੂੰ।
ਆ ਤੁਸੀਂ ਮੇਰੇ ਤੇ ਕਲੰਕ ਲਾਈ ਜਾਂਦੀਆਂ।
ਕਲੰਕ ਲੱਗਣ ਦੇ ਆ, ਸੱਚੇ ਹੀ ਲੱਗਣ ਦੇ ਆ। ਰਾਤ ਉੱਠ ਕੇ ਦੇ ਤੇ ਤੱਕ ਚਾੜਿਆ ਹੁੰਦਾ ਤੁਸੀਂ ਕਰਨ ਤੇ।
ਮੈਂ
ਕਦੀ ਉਹਨਾਂ ਦੇ ਬੂਹੇ ਗੜੀ, ਕਦੀ ਮੇਰੇ ਬੂਹੇ ਗੜੀ ਆ ਜਾਂਦੇ ਜੇ। ਕਿਸੇ ਦਿਨ ਮੈਂ ਫੜਨਾ ਵੇਖੀ ਹਾਂ, ਫਿਰ ਦੱਸੂਗੀ। ਬਾਬਾ ਵੀ ਉਹ ਜਿਹਾ ਨਿਕੰਮਾ ਹੁੰਦਾ ਜਿਹੜਾ ਬਾਰਾਂ ਵਜੇ ਰਾਤ ਦੱਸ ਦਿੰਦਾ ਕਰਨ ਨੂੰ।
ਹਾਏ ਨੀ, ਮੈਨੂੰ ਤੇ ਕਿਸੇ
ਬਾਬਿਆਂ ਨੂੰ ਕੀ ਲੱਗੇ, ਉਹਨਾਂ ਨੂੰ ਤਾਂ ਪੈਸਿਆਂ ਦਾ ਮਤਲਬ ਦਿੰਦੇ ਹੋਣੇ ਦੋਵਾਂ ਦਿਨਾਂ ਦੇ।
ਤੂੰ ਮੈਨੂੰ ਕਿਸੇ ਦਿਨ ਉੱਤੋਂ ਫੜ ਕੇ ਦੱਸੀ ਹਾਂ ਵੀ ਹਾਂ ਮੈਂ ਸਿਆਣ ਗਈ ਹੈ। ਮੈਂ ਤੈਨੂੰ ਦੱਸਾਂ ਪ੍ਰੀਤ,
ਮੈਂ ਤੁਹਾਡੀਆਂ ਨਹੀਂ ਸੁਣਨੀਆਂ। ਮੇਨ ਗੱਲ ਇਹ ਆ ਕਿ ਮੈਂ ਰੋਟੀ ਪਕਾ ਲਈ ਆਪਣੀ, ਸਾਰਾ ਕੁਝ ਮੈਂ ਕਰ ਲਿਆ, ਮੈਂ ਨਿਆਣੇ ਨੂੰ ਖਵਾਤੀ, ਸ਼ਿੱਕੂ ਹੁਣ ਖਾਲੀ ਆ।
ਇਵੇਂ ਕਿਵੇਂ ਤੂੰ ਰੋਟੀ ਪਕਾ ਲੇਂਗੀ ਹੈ? ਕੱਲ ਆਈ ਤੂੰ ਛੋਕਰੀ, ਅੱਜ ਤੂੰ ਮੇਰੀ ਰੋਟੀਆਂ ਵੱਖਰੀਆਂ ਪਕਾ ਲੇਂਗੀ? ਐਵੇਂ ਤੂੰ ਕਿਵੇਂ ਰੋਟੀਆਂ ਵੱਖਰੀਆਂ ਪਕਾ ਲੇਂਗੀ ਮੇਰੇ ਲਈ?
ਅਸੀਂ ਖਾ ਲਈਆਂ ਵਾ, ਆਪਣਾ ਅਰੇਂਜਮੈਂਟ ਕਰੋ ਚੱਲ।
ਮੈਂ ਕਿਹਾ ਮੈਂ ਹੁਣੇ ਬਚਿੱਤਰ ਕੋ ਤੇਰੀ ਗੁੱਤ ਨਾ ਪਕਾਈ ਤੇ ਤੂੰ ਤਾਂ ਆਖੀ।
ਬਚਿੱਤਰ ਕੋ ਗੋਤ ਮੇਰੀ ਤੇ ਬਚਿੱਤਰ ਨੂੰ ਰੋਟੀਆਂ ਤਾਂ ਨਹੀਂ ਪਕਾ ਕੇ ਦੇਣ ਲੱਗਾ ਤੁਹਾਨੂੰ, ਉਹ ਤੁਹਾਨੂੰ ਪਕਾਉਣੀਆਂ ਪੈਣੀਆਂ।
ਹਾਂ, ਮੈਂ ਕਿਹਾ ਰੋਟੀ ਤੇਰੇ ਤੋਂ ਪਕਵਾਊਗਾ ਬਚਿੱਤਰ, ਕਿਉਂ ਪਕਾਊ? ਤੇਰੇ ਤੋਂ ਪਕਵਾਊਗਾ ਹੈ।
ਤੁਸੀਂ ਤੇ ਭੁਲੇਖੇ 'ਚ ਜੋ, ਉਹ ਮੇਰੇ ਨਾਲ ਬਹੁਤ ਕਰਦਾ ਵਾ।
ਹਾਂ, ਕਰਦਾ ਤਾਂ ਇਹ ਥੋੜੀ ਆਖੂਗਾ ਵੀ ਮੇਰੇ ਭਰਾ ਭਰਜਾਈ ਨੂੰ ਬਾਹਰ ਕੱਢ ਦੇ। ਤੂੰ ਉਹਨਾਂ ਦਾ ਲੰਗਰ ਹੀ ਨਾ ਪਕਾ।
ਤੇ ਭਰਜਾਈ ਦੇ ਹੱਥ ਨਹੀਂ ਹੈਗੇ? ਭਰਜਾਈ ਨੂੰ ਲੱਗੇ ਹੱਥ ਨਾਲ ਦੋ ਭਰਜਾਈ ਪਕਾ ਕੇ ਖਵਾ ਲੇ।
ਤੇ ਮੈਂ ਡੰਗਰਾਂ ਦਾ ਨਹੀਂ ਕੰਮ ਕੀਤਾ? ਮੈਂ ਸਾਰਾ ਡੰਗਰਾਂ ਦਾ ਕੰਮ ਕਰਦੀ ਸੀ।
ਇੱਕ ਮਾਰ ਕੇ ਉੱਤੋਂ ਤੋਂ ਝਾੜੂ ਤੇ ਉਹ ਗਏ ਗਵਾਂਢੀਆਂ ਵੱਲ ਫੇਰ।
ਸਵੇਰ ਤੋਂ ਤੂੰ ਮਾਰੀ, ਤੈਨੂੰ ਮੈਂ ਡਾਉਂਦੀ, ਤੂੰ ਮਾਰੀ, ਮੈਂ ਆਪੇ ਘਰ ਦਾ ਕਰੂੰਗੀ।
ਤੇ ਤੇ ਗਵਾਂਢੀਆਂ ਜ਼ਿਆਦੀ ਅੱਗ ਲੱਗੀ। ਪਹਿਲਾਂ ਬੰਦਾ ਸਾਰਾ ਕੰਮ ਕਰ ਲੈਂਦਾ, ਦਾ ਉਹਦਾ ਗਵਾਂਢੀਆਂ ਵੱਲ ਉੱਡ ਗਏ ਜਦੋਂ ਦੂਰੀ ਦੀ।
ਤੇ ਕਿਉਂ ਜਾਣਾ ਨਹੀਂ? ਐਡੀ ਵੱਡੀ ਉਹਨੇ ਤੋਂਤ ਲਾ ਦਿੱਤੀ ਤਾਂ ਤੂੰ ਲਾ ਤੀ। ਹੂੰ, ਮੇਰਾ ਖੂਨ ਨੀ ਖੋਲਦਾ।
ਤੁਸੀਂ ਨਾ ਬਹੁਤੀਆਂ ਗੱਲਾਂ ਨਾ ਕਰੋ, ਉੱਤੋਂ ਹਨੇਰਾ ਹੋ ਗਿਆ, ਰੋਟੀ ਦਾ ਅਰੇਂਜਮੈਂਟ ਕਰੋ, ਨਿਆਣੇ ਤੁਰੇ ਫਿਰਦੇ ਵਿਹੜੇ 'ਚ ਭੁੱਖੇ।
ਮੈਂ ਅੱਜ ਮੈਂ ਕਿਹਾ ਭੁੱਖੀ ਏਦਾਂ ਹੀ ਸੌਵਾਂਗੇ ਨਾ, ਤੈਨੂੰ ਪਤਾ ਲੱਗੂਗਾ। ਨਾ ਮੈਂ ਬਚਿੱਤਰ ਨੂੰ ਦੱਸੂਗੀ।
ਮੈਨੂੰ ਕਾਹਦਾ ਪਤਾ ਲੱਗਣਾ, ਇਹ ਤੇ ਖਾ ਲਈਆਂ, ਮੈਂ ਤਾਂ ਲੱਗੀ ਚੱਲੀ ਲੰਮੇ ਪੈਣ ਆਪਣੇ ਨਿਆਣੇ ਲਈ।
ਆਹੋ ਦੱਸੀ ਆ। ਚੱਲ ਚੱਲ ਜਾ ਵੱਡੀ, ਜਾ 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 ਕੇ ਬਈ।
ਤੁਸੀਂ ਧੱਕਾ ਕਿਹਨੂੰ ਮਾਰਿਆ?
ਮੈਂ ਮਾਰਿਆ ਧੱਕਾ ਹੈ? ਤੂੰ ਮੈਨੂੰ ਕਿੱਦਾਂ ਉਧਰੋਂ ਧੱਕੇ ਮਰਵਾਏ ਆ? ਕਿੱਥੇ ਦੀ ਪੈ ਜੇ ਤੇਰਾ ਬੇੜਾ ਤੇਰਾ, ਉਹਦੇ ਪੰਪਾਂ ਤੇ ਚੜ ਗਈ ਤੂੰ। ਵੇਖੀ ਤੈਨੂੰ ਹੌਲਿਆਂ ਕਿਵੇਂ ਕਰਦੀ, ਤੈਨੂੰ ਬਚਿੱਤਰ ਕੋ ਹੌਲਿਆਂ ਵੇਖੀ ਕਿਵੇਂ ਕਰਵਾਉਂਦੀ ਹੈ। ਰੋਟੀਆਂ ਤਾਂ ਮੈਂ ਤੇਰੇ ਹੱਥ ਦੀਆਂ ਪੱਕੀਆਂ ਖਾਊਂ। ਇਹ ਕਿਵੇਂ ਹੋ ਗਈ? ਅੱਡ ਤੇ ਮੈਂ ਕਦੀ ਵੀ ਨਹੀਂ ਹੋਣ ਦਿੰਦੀ ਤੈਨੂੰ। ਹੈਂ, ਉਹ ਕਿੱਡੀ ਸਵਾਣੀ ਆ, ਉਹਨੂੰ ਤੇ ਮੈਂ ਇੱਕ ਮੈਂ ਕਿਹਾ ਉਹਨੂੰ ਹੌਲਿਆਂ ਉਹਨੂੰ ਵੀ ਮੈਂ ਕਰਵਾਉਣਾ। ਛੱਡਣਾ ਮੈਂ ਕਰਮੂ ਨੂੰ ਵੀ ਨਹੀਂ ਕਰਨਾ। ਇਹ ਕਰਮੋਂ ਖਹਿੜਾ ਛੱਡ ਦੇ ਵੀ ਖਰੇ ਮੇਰਾ ਇਹ ਖਹਿੜਾ ਛੱਡ ਗਈ, ਮੈਂ ਇੰਨਾ ਕੰਮ ਕਰਤਾ ਇਹਦੇ ਥੱਲੇ। ਇਹ ਤੂੰ ਮੈਂ ਕਿਹਾ ਵੀ ਤੇ ਤੈਨੂੰ ਸਿਆਣੇ ਜਾਂਦੀ ਤਾਂ ਫੜੂੰਗੀ ਵੀ ਤੂੰ ਕਿਹੜੇ ਸਿਆਣੇ ਤੇ ਜਾਂਦੀ, ਨਾ ਤੂੰ ਮੇਰਾ ਲਾਉਂਦੀ ਹੈ। ਮੇਰੀ ਇੰਨੀ ਕੁੜੀ ਬਿਮਾਰ ਤੇ ਨਾ ਡਾਕਟਰਾਂ ਪੈਸਾ ਅਸੀਂ ਡਾਕਟਰਾਂ ਕੋਲ ਲਾਉਣਾ ਨਹੀਂ, ਪੰਜ ਹਜ਼ਾਰ ਵਾਲੇ ਕੋਲ ਨਹੀਂ ਜਾਣਾ, ਉਹ ਜਿੱਥੇ ਸੌ ਪੰਜਾਹ ਲੱਗਦੇ ਉੱਥੇ ਜਾਣਾ ਵਾ। ਤੇ ਮੁੰਡਾ ਸਵਾਹ ਰਾਜੀ ਹੋਣਾ ਵਾ। ਕਰਦੀ ਵੀਹ ਵੀਹ ਗੱਲਾਂ। ਉਹ ਜੀ ਇਹ ਜਿਹੜੀ ਸਾਡੇ ਵਾਲੀ ਪੰਪਾਂ ਤੇ ਚੜੀ, ਇਹ ਕੰਮ ਹੀ ਸਾਰਾ ਉਹਦਾ ਵਾ। ਮੈਂ ਪੱਖਾ ਲਾਵਾਂ, ਮੈਂ ਜਾਵਾਂ ਇੱਕ ਮੈਂ ਨਹਾਵਾਂ ਤੇ ਰੋਟੀ ਕਿਹਦੇ ਹੱਥ ਦੀ ਪੱਕੀ ਖਾਵਾਂ। ਇਹਨੂੰ ਪਤਾ ਕੀ ਹੋ ਗਿਆ ਵਾ। ਇੰਨਾ ਨੀ ਬੋਲਦੇ, ਨੂੰ ਰੋਟੀ ਫੜਾ ਦਾਂ ਕਿਤੇ। ਕੀ ਪਤਾ ਕਰਦੇ ਆ, ਮੈਂ ਏਦਾਂ ਹੀ ਹੋਇਆ। ਮੈਂ ਜਾ ਕੇ ਲੰਮੇ ਪਵਾਂ।